ਨਾਭਾ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 23ਵਾਂ ਵਿਸ਼ਾਲ ਭੰਡਾਰਾ ਮਾਤਾ ਸ਼੍ਰੀ ਨੈਣਾ ਦੇਵੀ ਲਈ ਕੀਤਾ ਗਿਆ ਰਵਾਨਾ। ਮਾਤਾ ਨੈਣਾ ਦੇਵੀ ਕਮੇਟੀ ਮੁਹੱਲਾ ਦਿਆਲ ਨਗਰ ਵੱਲੋਂ ਮਾਤਾ ਦੀ ਜੋਤ ਅਲਹੋਰਾ ਗੇਟ ਤੋਂ ਰਵਾਨਾ ਕੀਤੀ ਗਈ। ਮਾਤਾ ਦੇ ਭਗਤਾਂ 'ਚ ਖੁਸ਼ੀ ਦੀ ਲਹਿਰ ਸੀ। ਭਗਤਾਂ ਨੇ ਮਾਤਾ ਦੀ ਜੋਤ ਦਾ ਸਵਾਗਤ ਫੁੱਲਾਂ ਦੀ ਵਰਖਾ ਤੇ ਆਤਿਸ਼ਬਾਜ਼ੀਆਂ ਨਾਲ ਕੀਤਾ। ਇਸ ਮੌਕੇ ਤੇ ਵੱਖ-ਵੱਖ ਰਾਜਨੀਤਿਕ ਆਗੂਆਂ ਨੇ ਹਾਜ਼ਰੀ ਭਰੀ।
ਇਹ ਲਾਹੌਰਾ ਗੇਟ ਨਾਭਾ ਵੱਲੋਂ 23ਵਾਂ ਅੱਜ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਨੈਣਾ ਦੇਵੀ ਮਹਾਮਾਈ ਦੇ ਜਾ ਰਿਹਾ ਲੰਗਰ। ਔਰ ਮੈਂ ਸਮਝਦਾ ਕਿ ਇੰਨੀ ਸ਼ਰਧਾ ਦੇ ਨਾਲ ਬੱਚੇ ਤੋਂ ਲੈ ਕੇ, ਬਜ਼ੁਰਗਾਂ ਤੋਂ ਲੈ ਕੇ, ਮਾਵਾਂ ਤੋਂ ਲੈ ਕੇ, ਭੈਣਾਂ ਤੋਂ ਲੈ ਕੇ ਸਾਰੇ ਇਸ ਨਗਰ ਦੇ ਬੜੇ ਚਾਅ ਨਾਲ ਮਹਾਮਾਈ ਦੇ ਹਰ ਸਾਲ ਵਾਂਗੂ ਜਾ ਰਹੇ ਨੇ। ਮੈਂ ਅੱਜ ਇਹਨਾਂ ਪਲਾਂ 'ਚ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ, ਮਹਾਮਾਈ ਅੱਗੇ ਬੇਨਤੀ ਕਰਦਾ ਚਰਨਾਂ 'ਚ ਕਿ ਸਾਰਿਆਂ ਨੂੰ ਸੁੱਖ, ਸ਼ਾਂਤੀ, ਤਰੱਕੀ ਅਤੇ ਖੁਸ਼ਹਾਲੀ ਦੇਵੇ। ਮਹਾਮਾਈ ਆਪ ਜਾਂਦੇ ਭਗਤਾਂ ਨੂੰ ਖੁੱਲ੍ਹੇ ਦਰਸ਼ਨ ਦੇਵੇ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਉਰੇ ਲਗਾਤਾਰ ਆਉਂਦੇ ਨੂੰ?
ਮੈਨੂੰ ਤਾਂ ਲਗਾਤਾਰ ਹੀ ਆ ਰਿਹਾ ਸਾਲ, ਮੈਂ ਸਾਲ ਸੁਲ ਤਾਂ ਗਿਣੇ ਨਹੀਂ, ਹਰ ਸਾਲ ਆ ਰਿਹਾ। ਇੱਥੇ ਸਾਰੇ ਨਗਰ ਨੇ ਜ਼ੋਰ ਲਾਇਆ। ਹਾਂ, ਬਿੱਟੂ ਪ੍ਰਧਾਨ ਹੈ ਇਸ ਦਾ, ਮੋਹਰੀ ਹੈ, ਇਹਨਾਂ ਨੇ ਆਪਣੇ ਸਾਥੀਆਂ ਨਾਲ ਦਿਨ ਰਾਤ ਮਿਹਨਤ ਕਰਕੇ ਜਾਂਦੇ ਨੇ, ਮੈਂ ਇਹਨਾਂ ਨੂੰ ਵਧਾਈ ਦੇਣੀ।
ਕੀ ਕਹਿਣਾ ਚਾਹੁੰਦੇ ਹੋ ਲਾਲਕਾ ਜੀ?
ਬਹੁਤ ਹੀ ਪਵਿੱਤਰ ਮੌਕਾ ਹੈ ਕਿ ਮਹਾਮਾਈ ਦੇ ਜਗਰਾਤੇ ਵਾਸਤੇ ਮਹਾਮਾਈ ਦਾ ਜਿਹੜਾ ਕਿ ਯਾਤਰਾ ਸ਼ੁਰੂ ਹੋਈ ਹੈ, ਉਹਦੇ ਵਿੱਚ ਮਾਤਾ ਨੈਣਾ ਦੇਵੀ ਕਮੇਟੀ ਲਾਹੌਰਾ ਗੇਟ ਮੁਹੱਲੇ ਵੱਲੋਂ, ਸਾਰੇ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਲੰਗਰ ਉੱਥੇ ਲੈ ਕੇ ਜਾਂਦੇ ਨੇ। ਸੋ ਅੱਜ 23ਵਾਂ ਲੰਗਰ ਜਿਹੜਾ ਲੈ ਕੇ ਜਾ ਰਹੇ ਨੇ, ਸੋ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਜਦੋਂ ਮਹਾਮਾਈ ਕਿਰਪਾ ਕਰਦੀ ਹੈ ਕਿ ਪ੍ਰਭੂ ਕਿਰਪਾ ਕਰਦਾ ਤੇ ਫਿਰ ਇਨਸਾਨ ਨੂੰ ਇਸ ਤਰ੍ਹਾਂ ਦੇ ਪਵਿੱਤਰ ਔਰ ਅੱਛੇ ਮੌਕੇ ਮਿਲਦੇ ਨੇ ਇਨਸਾਨ ਨੂੰ। ਸੋ ਇਹ ਜਿਹੜਾ ਲੋਕਾਂ ਤੋਂ ਤਿਨਕਾ ਤਿਨਕਾ ਇਕੱਠਾ ਕਰਕੇ ਲੰਗਰ ਜਿਹੜਾ ਹੁੰਦਾ, ਇਹਦੇ ਵਿੱਚ ਮਹਾਮਾਈ ਦੀ ਸ਼ਕਤੀ ਹੁੰਦੀ ਹੈ। ਤੇ ਜਦੋਂ ਇਹ ਲੰਗਰ ਲੋਕ ਖਾਂਦੇ ਨੇ ਤਾਂ ਰੱਬ ਦਾ ਨਾਮ ਜਪਣ ਵਾਸਤੇ ਆਟੋਮੈਟਿਕਲੀ ਪ੍ਰਭੂ ਦਾ ਨਾਮ ਔਰ ਮਾਤਾ ਦਾ ਜੈ ਜੈ ਮਾਤਾ ਕਰਦੇ ਲੋਕ ਹੁੰਦੇ ਨੇ। ਸੋ ਮੈਂ ਸਾਰੇ ਪ੍ਰਬੰਧਕਾਂ ਵੀਰਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਜਿਹੜਾ 23ਵਾਂ ਲੰਗਰ, ਜਿਹੜਾ 23 ਸਾਲ ਹੋ ਗਏ ਪੂਰੇ, ਔਰ ਲਗਾਤਾਰ ਕੰਟੀਨਿਊ ਕਰ ਰਹੇ ਨੇ। ਸੋ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣੀ ਚਾਹੁੰਦਾ ਤੇ ਉਸ ਮਾਤਾ ਦੇ ਚਰਨਾਂ ਵਿੱਚ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਖੁਸ਼ੀਆਂ ਭਰਿਆ ਇਹ ਸਾਰੇ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਹੋਣ, ਜਿਹੜੇ ਕਿ ਸ਼ਰਧਾ ਲੈ ਕੇ ਜਾਂਦੇ ਨੇ, ਸਾਰੀ ਇਹਨਾਂ ਦੀ ਸ਼ਰਧਾ ਤੇ ਕਿਰਪਾ ਦਇਆ ਕਰਨ ਕਿ ਨਾਭਾ ਵਸਦਾ ਰਵੇ, ਚੰਗੇ ਤਰੀਕੇ ਨਾਲ ਵਸਦਾ ਰਵੇ, ਮਾੜੀਆਂ ਕੁਰੀਤੀਆਂ, ਮਾੜੀਆਂ ਬੁਰਾਈਆਂ ਜਿਹੜੀਆਂ ਨੇ ਨਾਭੇ ਵਿੱਚੋਂ ਖਤਮ ਹੋਣ ਤੇ ਚੰਗੇ ਪਾਸੇ ਨਾਭਾ ਵੱਧਦਾ ਰਵੇ। ਮੈਂ ਬਹੁਤ ਵਧਾਈ ਦਿੰਦਾ ਹਾਂ।
ਨਾਭਾ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ 23ਵਾਂ ਵਿਸ਼ਾਲ ਭੰਡਾਰਾ ਮਾਤਾ ਸ਼੍ਰੀ ਨੈਣਾ ਦੇਵੀ ਲੰਗਰ ਕਮੇਟੀ ਲਾਹੌਰਾ ਗੇਟ ਨਾਭਾ ਦੀ ਸਹਿਯੋਗ, ਨਾਭਾ ਸ਼ਹਿਰ ਸਹਿਯੋਗ ਨਾਲ ਲੰਗਰ ਮਾਤਾ ਨੈਣਾ ਦੇਵੀ ਵਿਖੇ ਲਗਾਇਆ ਜਾਂਦਾ ਹੈ ਜੀ।
ਮਹਾਮਾਈ ਦੇ
ਸਾਰੇ ਨਾਭਾ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ। ਜੈ ਮਾਤਾ ਦੀ ਜੀ।
ਇਹ ਮਾਂ ਨੈਣਾ ਦੇਵੀ ਦੇ ਸਾਵਣ ਦੇ ਮਹੀਨੇ ਦੇ ਵਿੱਚ ਜਿਹੜੇ ਚਾਲੇ ਆਉਂਦੇ ਨੇ, ਬੜਾ ਪੂਰੇ ਭਾਰਤ ਵਿੱਚ ਬੜਾ ਧੂਮਧਾਮ ਨਾਲ ਮਹਾਮਾਈ ਦੇ ਮਨਾਇਆ ਜਾਂਦਾ ਹੈ। ਸਾਡੇ ਮਹੱਲਾ ਦਿਆਲ ਨਗਰ ਵੱਲੋਂ ਹਰ ਸਾਲ ਜਿਹੜਾ ਇੱਥੋਂ ਲੰਗਰ ਕਮੇਟੀ ਹੈ ਮਹੱਲਾ ਦਿਆਲ ਨਗਰ ਵੱਲੋਂ ਇੱਥੋਂ ਜਾਂਦੀ ਹੈ ਤੇ ਇਹ 23ਵਾਂ ਸਾਲ ਹੋ ਗਿਆ। ਮੈਂ ਮੁਬਾਰਕਬਾਦ ਦਿੰਦਾ ਆਪਣੇ ਸਾਰੇ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ, ਜਿਨ੍ਹਾਂ ਨੇ ਹਰ ਸਾਲ ਆਪਣੀ ਮਿਹਨਤ ਅਤੇ ਸਾਰੇ ਉਹਨਾਂ ਦਾਨੀ ਸੱਜਣਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਕ ਇੱਕ ਪੈਸਾ ਮਹਾਮਾਈ ਦੇ ਇਸ ਲੰਗਰ ਦੇ ਵਿੱਚ ਪਾ ਕੇ ਬੜਾ ਯੋਗਦਾਨ ਪਾਉਂਦੇ ਨੇ। ਉਹਨਾਂ ਸੱਜਣਾਂ ਦਾ ਧੰਨਵਾਦ ਕਰਦੇ ਹਾਂ ਤੇ ਪ੍ਰਬੰਧਕ ਕਮੇਟੀ ਨੂੰ ਮੁਬਾਰਕਬਾਦ ਦਿੰਦਾ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਵਾਰਡ ਦਾ ਨਿਮਾਣਾ ਜਿਹਾ ਸੇਵੇਦਾਰ ਤੋਂ ਬੋਲ ਕੇ। ਜੈ ਮਾਤਾ।